ਪੰਜਾਬ ਵਿੱਚ ਹੋ ਰਹੀ ਬਾਰਿਸ਼ ਨੇ ਜਿੱਥੇ ਕਿ ਲੋਕਾਂ ਨੂੰ ਪੈ ਰਹੀ ਅੱਤ ਦੀ ਗਰਮੀ ਤੋਂ ਕਾਫੀ ਨਿਜਾਤ ਦਿਵਾਈ ਹੈ, ਉੱਥੇ ਹੀ ਅਗਰ ਫਗਵਾੜਾ ਦੀ ਗੱਲ ਕਰੀਏ ਤਾਂ ਫਗਵਾੜਾ ਵਿੱਚ ਤੜਕਸਾਰ ਤੋਂ ਹੋ ਰਹੀ ਬਾਰਿਸ਼ ਨੇ ਮੌਸਮ ਨੂੰ ਸੁਹਾਵਣਾ ਬਣਾ ਦਿੱਤਾ ਹੈ। ਇਸ ਬਾਰਿਸ਼ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲੀ ਹੈ, ਉੱਥੇ ਹੀ ਇਸ ਬਾਰਿਸ਼ ਨਾਲ ਸ਼ਹਿਰ ਦੇ ਕਈ ਇਲਾਕੇ ਪੂਰੀ ਤਰ੍ਹਾਂ ਨਾਲ ਜਲਮਗਨ ਹੋਏ ਨਜ਼ਰ ਆਏ, ਜਿਸ ਨਾਲ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਲੰਘਣ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਗਊਸ਼ਾਲਾ ਬਾਜ਼ਾਰ ਦੀ ਗੱਲ ਕਰੀਏ ਤਾਂ ਇਸ ਬਾਰਿਸ਼ ਨਾਲ ਇਸ ਬਾਜ਼ਾਰ ਵਿੱਚ ਕਾਫੀ ਪਾਣੀ ਭਰ ਗਿਆ, ਜਿਸ ਨਾਲ ਦੁਕਾਨਦਾਰਾਂ ਨੂੰ ਕਾਫੀ ਦਿੱਕਤਾਂ ਸਹਿਣੀਆਂ ਪਈਆਂ, ਜਦਕਿ ਕਈ ਦੁਕਾਨਦਾਰਾਂ ਨੇ ਤਾਂ ਪਾਣੀ ਜਮ੍ਹਾਂ ਹੋਣ ਦੇ ਚੱਲਦਿਆਂ ਆਪਣੀਆਂ ਦੁਕਾਨਾਂ ਤੱਕ ਨਹੀਂ ਖੋਲ੍ਹੀਆਂ। ਸਥਾਨਕ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਭਾਵੇਂ ਕਿ ਇਸ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਪਹੁੰਚਾਈ ਹੈ, ਪਰ ਇਹ ਬਾਰਿਸ਼ ਦੁਕਾਨਦਾਰਾਂ ਲਈ ਵੀ ਪਰੇਸ਼ਾਨੀ ਦਾ ਕਾਰਨ ਬਣ ਕੇ ਸਾਹਮਣੇ ਆਈ ਹੈ। ਉਹਨਾਂ ਨਗਰ ਨਿਗਮ ਫਗਵਾੜਾ ਪਾਸੋਂ ਮੰਗ ਕੀਤੀ ਕਿ ਇਸ ਬਾਜ਼ਾਰ ਵਿੱਚੋਂ ਪਾਣੀ ਦੀ ਨਿਕਾਸੀ ਦਾ ਉਚਿਤ ਹੱਲ ਕੀਤਾ ਜਾਵੇ। ਉਹਨਾਂ ਨਾਲ ਹੀ ਦੁਕਾਨਦਾਰਾਂ ਨੂੰ ਵੀ ਬਾਜ਼ਾਰ ਵਿੱਚੋਂ ਪਲਾਸਟਿਕ ਦੇ ਲਿਫਾਫੇ ਜਾਂ ਹੋਰ ਸਮਾਨ ਇੱਧਰ ਉੱਧਰ ਸੁੱਟਣ ਦੀ ਬਜਾਏ ਸਫਾਈ ਸੇਵਕਾਂ ਦੇ ਹਵਾਲੇ ਕਰਨ ਦੀ ਵੀ ਅਪੀਲ ਕੀਤੀ।
ਰਾਤ ਜਿਹੜੀ ਬਾਰਿਸ਼ ਹੋਈ ਸੀ, ਉਹਦੇ ਨਾਲ ਗਊਸ਼ਾਲਾ ਰੋਡ ਦੇ ਲੱਕ ਲੱਕ ਪਾਣੀ ਭਰ ਗਿਆ ਜੀ। ਕਾਫੀ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਨਗਰ ਨਿਗਮ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਯੁੱਧ ਸਤਰ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਵੇ ਤੇ ਜਾਂ ਜੋ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਨਾਲ ਨਾਲ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਪਲਾਸਟਿਕ ਦੇ ਲਿਫਾਫੇ ਜਾਂ ਕੋਈ ਕੂੜਾ ਕਰਕਟ ਜਿਹੜਾ ਨਾਲਿਆਂ 'ਚ ਨਾ ਸੁੱਟਣ, ਉਹ ਸਫਾਈ ਸੇਵਕ ਦੇ ਹਵਾਲੇ ਕਰਨ ਤਾਂ ਜੋ ਨਿਕਾਸੀ ਰੁਕ ਨਾ ਪਾਏ।
ਜਦੋਂ ਨਗਰ ਨਿਗਮ ਦੀ ਆਉਂਦੀ ਹੈ ਟੀਮ ਕੋਈ ਵੀ, ਮਤਲਬ ਕਿ ਬਰਸਾਤਾਂ ਤੋਂ ਪਹਿਲਾਂ ਵੀ ਸਾਫ਼ ਸਫਾਈਆਂ ਕਾਫੀ ਕਰਦੇ ਆ ਲੋਕ, ਅਤੇ ਉਸ ਤੋਂ ਬਾਅਦ ਇਹ ਮਤਲਬ ਕਿ ਪਾਣੀ ਦਾ ਫੇਰ ਮਤਲਬ ਕਿ ਮਤਲਬ ਕਿ ਸਿਲਸਿਲਾ ਵਾ ਇੱਥੇ ਗਊਸ਼ਾਲਾ ਰੋਡ ਤੋਂ ਘੱਟ ਤੋਂ ਘੱਟ ਪੰਜਾਹ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ।
ਉਹ ਇੱਕੋ ਇੱਕ ਕਾਰਨ ਆ ਜੀ। ਅ, ਮੈਂ ਆਪਣੀ ਸੰਸਥਾ ਸਵੱਛਤਾ ਅਭਿਆਨ ਸੁਸਾਇਟੀ ਰਜਿਸਟਰਡ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣਾ ਕੂੜਾ ਕਰਕਟ ਜਿਹੜਾ ਉਹ ਡਸਟਬਿਨ 'ਚ ਪਾ ਕੇ ਰੱਖਣ ਔਰ ਆਉਣ ਵਾਲੇ ਸਫਾਈ ਸੇਵਕ ਨੂੰ ਦੇਣ, ਤਾਂ ਜੋ ਜਿਹੜੀ ਆ ਸਫਾਈ ਵਿਵਸਥਾ ਸਹੀ ਬਣੀ ਰਹੇ। ਅ, ਅਕਸਰ ਲੋਕ ਇਹ ਅਣਗਹਿਲੀ ਕਰ ਜਾਂਦੇ ਆ, ਕੂੜਾ ਕਰਕਟ ਜਿਹੜਾ ਉਹ ਪਹਿਲਾਂ ਡਸਟਬਿਨ ਪਾਉਂਦੇ ਵੀ ਆ, ਉਸ ਤੋਂ ਬਾਅਦ ਬਾਹਰ ਸੜਕਾਂ ਦੇ ਜਾਂ ਨਾਲਿਆਂ 'ਚ ਸੁੱਟ ਦਿੰਦੇ ਆ। ਉਹਦੇ ਨਾਲ ਜਿਹੜਾ ਨਿਕਾਸੀ ਬੰਦ ਹੁੰਦੀ ਆ, ਪਲਾਸਟਿਕ ਲਿਫਾਫੇ ਅੱਗੇ ਡਰੇਨੇਜ 'ਚ ਫਸ ਜਾਂਦੇ ਆ ਤੇ ਸੀਵਰੇਜ ਵੀ ਜਾਮ ਹੋ ਜਾਂਦਾ ਤੇ ਖੁੱਲ੍ਹੇ ਨਾਲੇ ਵੀ ਬੰਦ ਹੋ ਜਾਂਦੇ ਆ। ਉਹਦੇ ਨਾਲ ਹੀ ਇਹ ਦਿੱਕਤ ਆ ਰਹੀ ਆ। ਇਹਦੇ ਬਾਰੇ ਲੋਕਾਂ ਨੂੰ ਵੀ ਆਪ ਸੁਚੇਤ ਹੋਣ ਦੀ ਲੋੜ ਆ।
ਇੱਥੇ ਦੱਸ ਦਈਏ ਕਿ ਇਹ ਬਾਰਿਸ਼ ਝੋਨੇ ਦੀ ਫਸਲ ਲਈ ਕਾਫੀ ਲਾਹੇਵੰਦ ਹੈ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਵੀ ਪੰਜਾਬ ਅੰਦਰ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਮੀਂਹ ਪਿਆ, ਬਹੁਤ ਵਧੀਆ ਰਾਹਤ ਮਿਲੀ ਆ, ਮੌਸਮ ਵੀ ਠੰਡਾ ਹੋ ਗਿਆ ਆ। ਝੋਨੇ ਦਾ ਵੀ ਹਜੇ ਫਸਲ ਦਾ ਕੋਈ ਵਿਗਾੜ ਨਹੀਂ ਹੈਗਾ ਜੀ, ਤੇ ਇਸ ਕਰਕੇ ਮੌ- ਮੌਸਮ ਵਧੀਆ ਹੈ ਤੇ ਕੋਈ ਕਮਾਦੀਆਂ ਦਾ ਵੀ ਨਹੀਂ ਨੁਕਸਾਨ ਹੈ। ਇਸ ਵੇਲੇ ਪੱਠਿਆਂ ਨੂੰ ਵੀ ਬਹੁਤ ਵਧੀਆ ਮਿਲਿਆ ਆ। ਸਾਰਿਆਂ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, thank you.